ਮਰਕੁਸ ਦਾ ਉੱਪਰਲਾ ਕਮਰਾ। ਯਿਸੂ ਅਤੇ ਬਾਰਾਂ ਚੇਲੇ। ਪਵਿੱਤਰ ਭੋਜ ਲਈ ਤਿਆਰ ਮੇਜ਼ ਤੇ ਰੋਟੀ ਅਤੇ ਦਾਖਰਸ। ਆਖਰੀ ਭੋਜ ਲਿਓਨਾਰਡੋ ਦਾ ਵਿੰਚੀ ਦੇ ਮਸ਼ਹੂਰ ਚਿੱਤਰਾਂ ਵਿੱਚੋਂ ਇੱਕ। ਇਸ ਚਿੱਤਰ ਦਾ ਨਾਮ ਕਿਉਂ ਅੰਤਿਮ ਭੋਜ ਹੈ? ਆਖਰੀ ਭੋਜ ਉਹ ਭੋਜ ਹੈ ਜਿਸ ਨੂੰ ਯਿਸੂ ਨੇ ਸਲੀਬ ਉੱਤੇ ਚੜਾਏ ਜਾਣ ਤੋਂ ਪਹਿਲੀ ਰਾਤ ਮਨਾਇਆ ਸੀ। ਕਿਉਂਕਿ ਇਹ ਆਖਰੀ ਭੋਜ ਸੀ ਜੋ ਯਿਸੂ ਨੇ ਆਪਣੇ ਚੇਲਿਆਂ ਨਾਲ ਮਨਾਇਆ, ਇਸ ਲਈ ਉਸ ਨੂੰ ਆਖਰੀ ਭੋਜ ਕਿਹਾ ਜਾਂਦਾ ਸੀ। ਉਸ ਰਾਤ ਦੇ ਭੋਜ ਦੌਰਾਨ ਯਿਸੂ ਜਾਣਦੇ ਸੀ ਕਿ ਉਹ ਜਲਦੀ ਹੀ ਸਲੀਬ ਤੇ ਮਰ ਜਾਣਗੇ। ਫਿਰ ਆਖਰੀ ਭੋਜਨ ਦੇ ਦਿਨ ਆਉਣ ਵਾਲੀ ਮੌਤ ਦੇ ਸਾਹਮਣੇ ਯਿਸੂ ਦੀ ਆਖਰੀ ਇੱਛਾ ਕੀ ਸੀ?
ਉਸਨੇ ਉਹਨਾਂ ਨੂੰ ਕਿਹਾ ਕਿ ਮੈਂ ਵੱਡੀ ਇੱਛਾ ਨਾਲ ਚਾਹਿਆ ਜੋ ਆਪਣੇ ਕਸ਼ਟ ਭੋਗਣ ਤੋਂ ਪਹਿਲਾਂ ਇਹ ਪਸਾਹ ਤੁਹਾਡੇ ਨਾਲ ਖਾਵਾਂ।
ਯਿਸੂ ਦੀ ਆਖਰੀ ਇੱਛਾ ਸਾਡੇ ਲਈ ਪਸਾਹ ਮਨਾਉਣ ਦੀ ਸੀ। ਮੱਤੀ ਅਤੇ ਯੂਹੰਨਾ, ਜੋ ਪਸਾਹ ਦੇ ਭੋਜ ਵਿੱਚ ਯਿਸੂ ਨਾਲ ਸੀ, ਅਤੇ ਲੂਕਾ ਨੇ ਵੀ ਯਿਸੂ ਦੀ ਆਖਰੀ ਇੱਛਾ ਬਾਰੇ ਵਿਸਥਾਰ ਨਾਲ ਲਿਖਿਆ।
ਪਸਾਹ ਦੀ ਰਾਤ ਯਿਸੂ ਨੇ ਰੋਟੀ ਲਈ ਅਤੇ ਕਿਹਾ ਕਿ ਇਹ ਮੇਰਾ ਮਾਸ ਹੈ, ਅਤੇ ਪਿਆਲੇ ਵਿੱਚ ਦਾਖਰਸ ਲੈ ਕੇ ਕਿਹਾ ਕਿ ਇਹ ਮੇਰਾ ਲਹੂ ਹੈ।
ਯਿਸੂ ਨੇ ਕਿਹਾ ਕਿ ਜੋ ਕੋਈ ਵੀ ਉਸ ਦਾ ਮਾਸ ਖਾਂਦਾ ਹੈ ਅਤੇ ਉਸ ਦਾ ਲਹੂ ਪੀਂਦਾ ਹੈ, ਉਹ ਨਹੀਂ ਮਰੇਗਾ ਅਤੇ ਸਦੀਪਕ ਜੀਵਨ ਪਾਏਗਾ।
ਪਸਾਹ ਦੀ ਰੋਟੀ ਅਤੇ ਦਾਖਰਸ ਯਿਸੂ ਦਾ ਮਾਸ ਅਤੇ ਲਹੂ ਹੈ। ਇਸ ਵਚਨ ਵਿੱਚ ਯਿਸੂ ਦੀ ਇੱਛਾ ਸ਼ਾਮਲ ਹੈ। ਸਾਨੂੰ ਸਦੀਪਕ ਜੀਵਨ ਪ੍ਰਾਪਤ ਕਰਨ ਲਈ ਪਸਾਹ ਦਾ ਪਰਬ ਮਨਾਉਣਾ ਚਾਹੀਦਾ ਹੈ।
ਸਦੀਪਕ ਜੀਵਨ ਪਾਉਣ ਲਈ ਪਸਾਹ ਮਨਾਉਣਾ ਜ਼ਰੂਰੀ ਹੈ। ਇਸ ਲਈ ਯਿਸੂ ਉਤਸੁਕਤਾ ਨਾਲ ਚਾਹੁੰਦਾ ਸੀ ਕਿ ਅਸੀਂ ਪਸਾਹ ਮਨਾਈਏ।
ਯਿਸੂ ਦੀ ਸਾਡੇ ਲਈ ਆਖਰੀ ਇੱਛਾ ਸੀ ਕਿ ਅਸੀਂ ਪਸਾਹ ਦਾ ਪਰਬ ਮਨਾਈਏ।
ਮੈਂ ਵੱਡੀ ਇੱਛਾ ਨਾਲ ਚਾਹਿਆ ਜੋ ਆਪਣੇ ਕਸ਼ਟ ਭੋਗਣ ਤੋਂ ਪਹਿਲਾਂ ਇਹ ਪਸਾਹ ਤੁਹਾਡੇ ਨਾਲ ਖਾਵਾਂ।